ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਝੰਡੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਇਹ ਚੜੈਕ ਝੰਡੇ ਵਾਲਾ ਵੀ ਕਹਿ ਦਿੰਦੇ ਆ ਜੀ। ਅੱਜ ਦੀ ਵੀਡੀਓ 'ਚ ਦੋ ਗਾਵਾਂ ਨੇ ਤੇ ਦੋਨੇ ਤੋਕੜ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਹਿਤਾਬ ਸਿੰਘ ਜੀ, ਪਿੰਡ ਝੰਡੇ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
8196878229 ਜੀ।
ਠੀਕ ਹੈ ਵੀਰੇ, ਦੋ ਨਗ ਆ ਜੀ ਅੱਜ?
ਹਾਂਜੀ।
ਇੱਕ ਨੰਬਰ ਤੋਂ ਸ਼ੁਰੂ ਕਰਦੇ, ਡੱਬੀ ਤੋਂ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜਾ ਸੂਆ ਜੀ।
ਕਦੋਂ ਸੂਈ ਹੈ ਜੀ?
ਇਹਨੂੰ ਹੋ ਗਏ 2-2.5 ਮਹੀਨੇ ਜੀ।
ਠੀਕ ਹੈ ਜੀ, AI ਵਗੈਰਾ ਹੋਈ ਹੈ ਜੀ?
ਨਹੀਂ ਜੀ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ 8 ਕਿਲੋ ਤੋਂ ਬਾਹਰ ਹੋ ਬਈ, ਕੋਈ 8 ਕਿਲੋ ਨੈਟ ਲੈ ਜੀ।
ਜੋਕ ਕੇ ਦੇ ਦਾਂਗੇ?
ਭਲੇ ਦੋ ਡੰਗ ਚਾਰ ਡੰਗ।
ਥਣਾਂ ਦੀ ਡਨ ਆ ਜੀ?
ਜਮਾਂ ਓਕੇ ਜੀ।
ਠੰਡੀ ਸੀਲ ਹੈ ਜੀ ਪੂਰੀ?
ਜਮਾਂ ਜੀ, ਭਲੇ ਆਈਂ ਬਹਿ ਜਾਓ ਜੀ ਲੈ।
ਠੀਕ ਹੈ ਵੀਰੇ, ਲਓ ਜੀ ਤੋਰ ਕੇ ਦਿਖਾ ਦਿਓ ਜੀ। ਚਵਾਈ ਦੀ ਇੱਕ ਨੰਬਰ ਆ ਜੀ, ਜਿਵੇਂ ਮਰਜ਼ੀ, ਨਿਆਣੇ ਦੀ ਲੋੜ ਹੀ ਨਹੀਂ ਹੁੰਦੀ ਵੀਰੇ।
ਜਮਾਂ ਲੋੜ ਹੀ ਨਹੀਂ, ਪਾਉਣਾ ਪਾ ਨਹੀਂ ਨਹੀਂ ਸੀ।
ਠੀਕ ਹੈ ਵੀਰੇ, ਤੋਰ ਦੀ ਇਹਨੂੰ। ਠੰਡੀ ਸੀਲ ਦੀ ਤਾਂ ਇੰਨੀ ਗਾਰੰਟੀ ਆ, ਗਾਂ ਗਾਲਾ ਪੱਟੀ ਬੈਠੀ ਆ ਤੇ ਬਾਈ ਚੁੱਪ ਕਰਕੇ ਬਹਿ ਗਿਆ ਬਿਨਾਂ ਨਿਆਣੇ ਤੋਂ ਹੀ। 8 ਕਿਲੋ ਤੋਂ ਬਾਹਰ ਹੋਊਗਾ, 8 ਬਾਈ ਕਹਿੰਦਾ 4 ਦਿਨ ਭਲਾ ਮੇਰੇ ਘਰੇ ਚੋਈ ਚੱਲਿਓ। ਠੰਡੀ ਸੀਲ ਦੀ ਗਾਰੰਟੀ ਆ। ਬਾਕੀ ਰੰਗ ਪ੍ਰਿੰਟ ਵਾਲੀ ਆ, ਘੱਟ ਸੇਵਾ ਵਾਲੇ ਘਰੋਂ ਆਈ ਹੈ, ਜੇ ਸੇਵਾ ਵੱਧ ਗਈ ਤਾਂ ਕਰਮ ਵਾਲੀ ਦੁੱਧ ਵੀ ਵੱਧ ਜੂਗੀ।
ਪਰ ਯਾਰ ਇੱਥੇ ਬਹਿ।
ਬਾਕੀ ਚੰਗੀ ਆ ਵੈੜ। AI ਬਾਈ ਕਹਿੰਦਾ ਨਹੀਂ ਹੋਈ, ਆਪਾਂ ਐਵੇਂ ਕਹਿ ਦਈਏ ਮਹੀਨੇ ਦੀ ਹੋਈ ਆ, ਉਹਦਾ ਫਾਇਦਾ ਨਹੀਂ ਕੋਈ। ਜਮਾ ਲੈਣ ਦੇਣ ਜੀ ਵਾਲੀ ਜਾਇਜ਼ ਜੀ ਡਿਮਾਂਡ ਵੀਰੇ ਦੇ।
ਬਈ ਮੁੱਲ ਤਾਂ ਭਲੀ 25 ਕਰਾ ਲਾ।
ਹਾਂਜੀ।
ਆਪਾਂ 22,000 ਚ ਮਾਨ ਤਾਨ ਕਰ ਦਾਂਗੇ।
ਠੀਕ ਹੈ, ਜਿਹੜਾ ਮੁੱਲ ਮਰਜ਼ੀ ਕਰਾ ਲਓ ਜੀ।
ਹਾਂਜੀ।
ਤੋਰ ਕੇ ਦਿਖਾ ਦੀ, ਜਾਇਜ਼ ਡਿਮਾਂਡ ਆ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ। 22,000 ਰੁਪਏ ਜੋ ਮਾਣ ਤਾਣ ਕਰ ਦਾਂਗੇ, ਜਾਇਜ਼ ਡਿਮਾਂਡ ਆ ਜੀ। ਬਾਕੀ ਦੁੱਧ 8 ਕਿਲੋ ਆਪਦਾ ਜੋਖ ਕੇ ਲੈ ਜੇ ਕੋਈ ਵੀ ਵੀਰ। ਤੇ 2 ਨੰਬਰ ਨਗ ਵੀਰੇ, ਕਾਲੀ ਵੈੜ, ਗਰਮੀਆਂ ਦਾ ਤੋਹਫਾ। ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਬਈ ਦੂਜਾ ਸੂਆ।
ਠੀਕ ਆ ਜੀ, ਇਹ ਵੀ ਬਾਈ ਕਹਿੰਦਾ ਦੂਜਾ ਸੂਆ। ਇਹ ਕਦੋਂ ਸੂਈ ਹੈ ਜੀ?
ਇਹ ਬਾਈ ਡੂਢ ਕੁ ਮਹੀਨੇ ਸੂਈ ਆ, ਬੱਚਾ ਮਰ ਗਿਆ ਜੀ ਇਹਦਾ ਜੀ।
ਇਹਦਾ ਬੱਚਾ ਮਰ ਗਿਆ ਜੀ। ਕਿੰਨਾ ਦੁੱਧ ਆ ਜੀ ਇਹ ਥੱਲੇ?
ਹਾਂਜੀ। ਇਹ ਥੱਲੇ ਹੋਊਗਾ 9 ਕਿਲੋ।
ਥਣਾਂ ਦੀ ਡਨ ਆ ਜੀ?
ਜਮਾਂ ਓਕੇ ਹੈ ਜੀ।
ਠੀਕ ਹੈ ਜੀ, ਨੈਟ 9 ਕਿਲੋ ਦੁੱਧ ਤਿਆਰ ਹੋਊਗਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗਿਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਦੁੱਧ ਵੀ ਸੰਘਣਾ ਹੋਊ ਇਹਦਾ ਚਿੱਟਾ ਵੀਰੇ। ਬਾਕੀ ਠੰਡੀ ਸੀਲ ਦੀ ਗਾਰੰਟੀ ਆ। ਮੋੜ ਲਿਆਈ ਵੀਰੇ, ਚਾਰ ਹੀ ਥਾਣਾ, ਫੋੜ ਸ਼ਾਂਕ ਭੋਰਾ ਵੀ ਨਹੀਂ।
ਉਹ ਠੰਡੀ ਲਾਈ ਆ ਲੈ ਭਲੀ ਆਈ ਜੀ।
ਬਾਕੀ ਚੈੱਕ ਕਰ ਸਕਦੇ ਹੋ ਤੁਸੀਂ। ਇਹਦੇ ਥੱਲੇ ਨੈਟ 9 ਕਿਲੋ ਆਪਦਾ ਚੋ ਕੇ ਲੈ ਜੇ ਕੋਈ ਵੀਰ, 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ। ਤੇ ਇਹਦੀ ਡਿਮਾਂਡ ਵੀਰੇ?
ਮੁੱਲ ਇਹਦਾ ਬਾਈ ਜਿੰਨਾ ਮਰਜ਼ੀ ਗਾ, 22,000 ਰੁਪਏ ਦਾ ਮਾਨ ਤਾਨ ਕਰ ਦਾਂਗੇ।
ਜੋੜਾ ਲੈ ਜੇ ਬਾਈ ਕੋਈ?
ਜੋੜਾ 40 ਦਾ ਦੇ ਦਾਂਗੇ ਜੋੜਾ।
ਜੋੜਾ 40 ਦਾ ਦੇ ਦਾਂਗੇ, ਆਫਰ ਹੀ ਆ ਵੀਰੇ।
ਹਾਂਜੀ।
ਜੋੜਾ ਬਾਈ ਕਹਿੰਦਾ 40,000 ਦਾ ਦੇ ਦਾਂਗੇ, ਜਾਇਜ਼ ਡਿਮਾਂਡ ਆ ਜੀ। ਤੇ ਜੇ ਕੋਈ ਇਕੱਠੀਆਂ ਲੈ ਕੇ ਜਾਂਦਾ ਤੇ ਨਹੀਂ, ਬਾਈ ਬਾਈ ਹਜ਼ਾਰ ਰੁਪਈਆ ਦੁੱਧ ਜਿੰਨਾ ਦੱਸਿਆ ਓਨਾ ਤਿਆਰ ਹੋਊਗਾ। ਜਿਹਨੂੰ ਕੋਈ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।